ਇਹ ਇਲਾਕਾ ਪੁਰ ਹੀਰਿਆਂ ਵਾਲੇ ਹਰਮਨ ਬਾਰੀਏ ਦਾ ਇਲਾਕਾ ਆ। ਜਦੋਂ ਹੁਸ਼ਿਆਰਪੁਰ ਕਬੱਡੀ ਲੀਗ ਹੋਈ ਤੇ
ਵੀ ਟੀਮਾਂ ਦੋ ਹੀ ਆ ਕੇ ਛੇਤੀ ਤੋਂ ਛੇਤੀ ਮੈਚ ਸ਼ੁਰੂ ਕਰਾਇਆ ਜਾਵੇ ਭਾਜੀ, ਕਿਉਂਕਿ ਪ੍ਰਸ਼ਾਸਨ ਦਾ ਵੀ ਸਖਤ ਆਰਡਰ ਆ ਵੀ 7 ਵਜੇ ਤੋਂ ਪਹਿਲਾਂ ਪਹਿਲਾਂ ਫਾਈਨਲ ਹੋ ਜਾਵੇ, ਤੇ ਬੇਨਤੀ ਹੈ ਸਾਡੀ ਪਲੀਜ਼।
ਇਹ ਸਾਡੇ ਸਾਬਾ ਸੱਗੀ ਜੀ ਵੱਲੋਂ ਤੇ ਸਾਰੇ ਪ੍ਰਬੰਧਕਾਂ ਵੱਲੋਂ ਇਹ ਬੇਨਤੀ ਆ ਜੀ, ਮੈਚ ਦੀ ਆਪਾਂ ਜਲਦ ਸ਼ੁਰੂਆਤ ਕਰਾਵਾਂਗੇ। ਮਾਤਾ ਪੰਜਾਬ ਕੌਰ ਸੰਦੀਪ ਨੰਗਲ ਅੰਬੀਆਂ ਕਬੱਡੀ ਕਲੱਬ ਸ਼ਾਹਕੋਟ ਦੀ ਟੀਮ ਦੇ ਪ੍ਰਮੋਟਰ, ਇਸ ਟੀਮ ਦੇ ਸਰਪ੍ਰਸਤ ਬਲਵਿੰਦਰ ਸਿੰਘ ਜੀ ਚੱਠਾ ਢੰਡੋਵਾਲ ਇੰਗਲੈਂਡ, ਜੋਨੀ ਸੋਲ, ਦਵਿੰਦਰ ਭਾਜੀ ਜਿਹੜੇ ਆ ਫੁੱਟਬਾਲ ਦੇ ਬੜੇ ਟੌਪ ਦੇ ਖਿਡਾਰੀ ਆ, ਹਰ ਸਾਲ ਵੱਡੇ ਸਹਿਯੋਗ।
ਹੈਲੋ ਹੈਲੋ ਰੰਧਾਵਾ ਜੀ, ਭਾਜੀ 6:30 ਹੋ ਗਏ ਸ਼ਾਹਕੋਟ ਵਾਲਿਓ, ਅਸੀਂ ਤੁਹਾਨੂੰ 6:32 ਤੇ ਤੁਹਾਡੀ ਵੇਟ ਕਰਨੀ ਆ। ਉਸ ਤੋਂ ਬਾਅਦ 50,000 ਰੁਪਈਆ ਲੈ ਜਾਓ ਤੇ ਤੁਹਾਡੀ ਸਾਡੇ ਨਾਲ ਸਤਿ ਸ੍ਰੀ ਅਕਾਲ ਆ। ਬਾਅਦ ਦੇ ਵਿੱਚ ਨਹੀਂ ਕਹਿਣਾ ਵੀ ਇੱਦਾਂ ਸਾਡਾ ਪਾਰਟੀਸਪੇਟ ਕੱਟਿਆ। ਪ੍ਰਸ਼ਾਸਨ ਉਹ ਸਾਹਮਣੇ ਖੜਾ ਆ, ਉਹਨਾਂ ਨੇ 7 ਵਜੇ ਤੇ ਦਿੱਤੀ ਉਹ ਪਰਮਿਸ਼ਨ ਸਾਨੂੰ।